ਸਤਿਗੁਰ ਦੀ ਕਿਰਪਾ ਸਦਕਾ ਉਹਦੀ ਪ੍ਰਾਪਤੀ ਹੁੰਦੀ ਹੈ। ਸੁਖੁ ਨਾਹੀ ਰੇ ਹਰਿ ਭਗਤਿ ਬਿਨਾ। ਇਸ ਸੰਸਾਰ ਦਾ ਸਭ ਤੋਂ ਅਟੱਲ ਨਿਯਮ ਸੁੱਖ ਰਹਿਣ ਦਾ। ਹੁਣ ਆਪਾਂ ਆਮ ਕਰਕੇ ਸਰੀਰ ਨੂੰ ਵਾਧੂ ਦੇ ਸਾਧਨ ਦੇਣੇ, ਹਰ ਵੇਲੇ ਸਰੀਰ ਦੀ ਸਹੂਲਤ ਸੋਚਣੀ, ਚਾਹੇ ਦੁਨਿਆਵੀ ਸਾਧਨ ਹੋ ਗਏ, ਚਾਹੇ ਵਸਤਰ ਹੋ ਗਏ, ਚਾਹੇ ਖਾਣ ਦੀ ਕੋਈ ਗੱਲ ਹੋ ਗਈ, ਖਾਣ ਦਾ ਕੋਈ ਪਦਾਰਥ ਹੋ ਗਿਆ। ਆਪਾਂ ਸੋਚਦੇ ਹਾਂ ਇਹ ਕਮਾਈ ਹੋ ਜਾਵੇਗੀ, ਫਿਰ ਸੁੱਖ ਆ ਜਾਵੇਗਾ, ਇਹ ਗੱਡੀ ਕਾਰ ਮੇਰੇ ਕੋਲ ਹੋਵੇਗੀ ਸੁੱਖ ਆ ਜਾਵੇਗਾ, ਇੰਨੀ ਜ਼ਮੀਨ ਬਣ ਜਾਵੇਗੀ ਤੇ ਮੈਂ ਸੌਖਾ ਹੋ ਜਾਵਾਂਗਾ। ਸੁਭਾਵਿਕ ਜਿਹੀ ਗੱਲ ਹੈ ਕਿ ਸਾਰਿਆਂ ਦੇ ਮਨ ਦੀ ਵਿਚਾਰ ਹੁੰਦੀ ਹੈ, ਪਰ ਗੁਰਬਾਣੀ ਕਹਿ ਰਹੀ ਹੈ ਕਿ ਇਹ ਨਹੀਂ ਕਿ ਧਨ ਦੇ ਨਾਲ ਸੁੱਖ ਹੁੰਦਾ ਹੈ। ਸੁਖੁ ਨਾਹੀ ਰੇ ਹਰਿ ਭਗਤਿ ਬਿਨਾ। ਜਿੰਨਾ ਚਿਰ ਤੇਰੇ ਮਨ ਵਿੱਚ ਪਰਮਾਤਮਾ ਦੇ ਪ੍ਰਤੀ ਪਿਆਰ ਦੀ ਭਗਤੀ ਨਹੀਂ, ਨਾਮ ਸਿਮਰਨ ਦਾ ਸਨੇਹ ਨਹੀਂ, ਤੂੰ ਦਰ ਘਰ ਦੇ ਨਾਲ ਨਹੀਂ ਜੁੜਿਆ, ਉਨਾ ਚਿਰ ਤੈਨੂੰ ਸੁੱਖ ਦੀ ਪ੍ਰਾਪਤੀ ਨਹੀਂ ਹੋ ਸਕਦੀ, ਕਿਉਂਕਿ ਧਨ ਸਾਨੂੰ ਸੁੱਖ ਨਹੀਂ ਦੇ ਸਕਦਾ। ਇਹ ਅਵਸਥਾ ਹੁੰਦੀ ਹੈ ਮਨੁੱਖਾਂ ਦੀ ਵੱਖੋ ਵੱਖ। ਜ਼ਰੂਰੀ ਨਹੀਂ ਕਿ ਜਿਹੜਾ ਜ਼ਿਆਦਾ ਅਮੀਰ ਹੈ ਜ਼ਿਆਦਾ ਦਾਨੀ ਹੁੰਦਾ ਹੈ। ਕਈ ਵਾਰ ਆਪਾਂ ਦੇਖਣੇ ਆ, ਗੱਲ ਹੈ ਉਹਦੀ ਕਿਰਪਾ ਦੀ, ਉਹਦੀ ਰਹਿਮਤ ਦੀ। ਇੱਕ ਬੰਦਾ 1000 ਰੁਪਇਆ ਕਮਾ ਰਿਹਾ ਹੈ, ਉਹਦੇ ਵਿੱਚੋਂ 100 ਰੁਪਇਆ ਕੱਢ ਰਿਹਾ ਹੈ ਤੇ ਸਹਿਜੇ ਗੁਰੂ ਘਰ ਵਾਸਤੇ ਦੇ ਰਿਹਾ ਹੈ। ਜਿੰਨੀ ਕੁ ਉਹਦੀ ਪਾਇਆ ਹੈ ਉਹ ਸੁਭਾਇਕ ਨੂੰ ਦੇਣਾ ਸੌਖਾ ਲੱਗ ਰਿਹਾ ਤੇ ਉਹਦਾ ਸ਼ੁਕਰਾਨਾ ਵੀ ਕਰੀ ਜਾ ਰਿਹਾ ਹੈ। ਤੇ ਕੋਈ ਹਨ ਜਿਨ੍ਹਾਂ ਕੋਲ ਲੱਖਾਂ ਦੀ ਕਮਾਈ ਹੈ, ਕਰੋੜਾਂ ਦੀ ਕਮਾਈ ਹੈ, ਉਹਨਾਂ ਨੂੰ 100 ਰੁਪਇਆ ਵੀ ਕੱਢਣਾ ਔਖਾ ਹੋ ਰਿਹਾ ਹੈ। ਇਹ ਮਨ ਦੀ ਅਵਸਥਾ ਹੁੰਦੀ ਹੈ ਜੋ ਗੁਰੂ ਮਿਹਰ ਕਰਦਾ ਹੈ। ਧਨ ਕਰਕੇ ਕੋਈ ਵੱਡਾ ਨਹੀਂ ਹੋ ਸਕਦਾ, ਨਾ ਹੀ ਧਨ ਕਰਕੇ ਕੋਈ ਸੌਖਾ ਹੋ ਸਕਦਾ ਹੈ। ਇਹ ਸਾਡਾ ਸਨੇਹ ਹੈ, ਸਾਡੀ ਗੁਰੂ ਦੇ ਨਾਲ ਤਾਂਘ ਹੈ ਕਿ ਸਾਡਾ ਉਹਦੇ ਨਾਲ ਕਿੰਨਾ ਕੁ ਲਗਾਵ ਹੈ। ਸੁਖੁ ਨਾਹੀ ਰੇ ਹਰਿ ਭਗਤਿ ਬਿਨਾ। ਜੇ ਸੁੱਖ ਦੀ ਪ੍ਰਾਪਤੀ ਕਰਨੀ ਹੈ ਤੇ ਭਗਤੀ ਮਨ ਵਿੱਚ ਧਾਰਨੀ ਪਵੇਗੀ। ਜੀਤ ਜਨਮ ਇਹ ਰਤਨ ਅਮੋਲਕ, ਸਾਧ ਸੰਗਤ ਜਪ ਇਕ ਖਿਨਾ। ਜੀਤ ਜਨਮ ਇਹ ਰਤਨ ਅਮੋਲਕ। ਜਿਹੜਾ ਮਨੁੱਖਾ ਜਨਮ ਅਸੀਂ ਹੰਢਾ ਰਹੇ ਹਾਂ ਸਭ ਤੋਂ ਅਮੋਲਕ ਹੈ, ਇਹਦੇ ਬਰਾਬਰ ਕੋਈ ਧਨ ਨਹੀਂ। ਖੋਰੇ ਕਿੰਨੀਆਂ ਜੂਨਾਂ ਭੋਗਣ ਤੋਂ ਬਾਅਦ ਇਹ ਮਿਲਿਆ ਹੈ।
ਇੱਕ ਵਾਰ ਜੀ ਇਹ ਹੱਥੋਂ ਲੰਘ ਗਿਆ, ਮੁੜ ਕੇ ਅੱਜ ਤੱਕ ਕੋਈ ਜੀ ਪਰਤਿਆ ਨਹੀਂ। ਜੀਤ ਜਨਮ ਇਹ ਰਤਨ ਅਮੋਲਕ, ਮਨੁੱਖਾ ਜਨਮ ਮਿਲਿਆ ਹੈ, ਇਹਨੂੰ ਜਿੱਤ ਲੈ। ਜਿੱਤਣਾ ਕਿਵੇਂ ਹੈ? ਨਾਮ ਦੀ ਕਮਾਈ ਦੇ ਨਾਲ, ਚੰਗੇ ਕਰਮ ਦੀ ਕਮਾਈ ਦੇ ਨਾਲ। ਜੀਤ ਜਨਮ ਇਹ ਰਤਨ ਅਮੋਲਕ, ਇਹ ਅਮੁੱਲਾ ਸਮਾਂ ਹੈ ਤੇਰੇ ਕੋਲ, ਤੂੰ ਇਸ ਜਨਮ ਨੂੰ ਸਫਲ ਕਰ ਲੈ। ਸਾਧ ਸੰਗਤ ਜਪ ਇੱਕ ਖਿਨਾ, ਤੇ ਸਭ ਤੋਂ ਸੌਖਾ ਤਰੀਕਾ ਹੈ ਸੰਗਤ ਵਿੱਚ ਬੈਠ ਤੇ ਉਸ ਦਾ ਜਾਪ ਕਰ, ਉਸ ਨੂੰ ਚੇਤੇ ਕਰ। ਜਪ ਇੱਕ ਖਿਣਾ, ਜੇ ਤੂੰ ਸੰਗਤ ਵਿੱਚ ਬੈਠ ਕੇ ਖਿੰਨ ਮਾਤਰ ਵੀ ਤੇਰੇ ਮੁਖੋਂ ਵਾਹਿਗੁਰੂ ਨਿਕਲ ਜਾਂਦਾ ਹੈ, ਉਹਦਾ ਸ਼ੁਕਰ ਨਿਕਲ ਜਾਂਦਾ, ਉਹਦੀ ਰਜ਼ਾ ਨਿਕਲ ਜਾਂਦੀ ਹੈ, ਤੇ ਤੇਰੀ ਉਹ ਹਾਜ਼ਰੀ ਪ੍ਰਵਾਨ ਹੋ ਜਾਂਦੀ ਹੈ। ਰਹਾਉ। ਸੁਤ ਸੰਪਤ ਬਿਨਤਾ ਬਿਨੋਦ। ਸੁਤ ਭਾਵ ਕਿ ਪੁੱਤਰ, ਧੀਆਂ ਪੁੱਤਰ, ਸੰਪਤ ਭਾਵ ਕਿ ਸੰਪਤੀ, ਧਨ ਦੌਲਤ ਕਮਾਈ, ਬਨਤਾ ਭਾਵ ਕਿ ਘਰ ਵਾਲੀ ਇਸਤਰੀ, ਵਿਨੋਦ ਜਿੰਨੇ ਵੀ ਸਾਕ ਸੰਬੰਧੀ। ਛੋੜ ਗਏ ਬੋ ਲੋਗ ਭੋਗ। ਸਮਾਂ ਆਉਂਦਾ ਹੈ, ਇਹ ਸਾਕ ਸ਼ਾਗਿਰਦੀਆਂ ਵੀ ਰਹਿ ਜਾਂਦੀਆਂ ਨੇ, ਆਪਣੇ ਜੰਮੇ ਵੀ ਸਾਥ ਛੱਡ ਜਾਂਦੇ ਨੇ। ਜਿਹੜੇ ਧਨ ਪਿੱਛੇ ਆਪਾਂ ਗੁਰੂ ਤੋਂ ਬੇਮੁਖ ਹੁੰਦੇ ਰਹੇ, ਲੁੱਟਾਂ ਖੋਹਾਂ ਕਰਦੇ ਰਹੇ, ਚੰਗੇ ਕਰਮਾਂ ਤੋਂ ਵੀ ਬੇਮੁਖ ਹੋਏ, ਤੇ ਉਹ ਧਨ ਵੀ ਕਿਸੇ ਕੰਮ ਨਹੀਂ ਆਉਂਦਾ। ਛੋੜ ਗਏ ਬੋ ਲੋਗ ਭੋਗ। ਇਹ ਸਭ ਕੁਝ ਜਿਹੜੇ ਅਸੀਂ ਭੋਗ ਰਹੇ ਸਨ, ਇਹ ਜਦੋਂ ਦਾ ਹੁਕਮ ਹੋਇਆ, ਇਹ ਸਭ ਕੁਝ ਛੱਡ ਕੇ ਪਾਸੇ ਹੋ ਗਈ। ਹੈਵਰ ਗੈਵਰ ਰਾਜ ਰੰਗ। ਹੈਵਰ ਹਵਾ ਤੋਂ ਤੇਜ਼ ਭੱਜਣ ਵਾਲੇ ਘੋੜੇ, ਗੈਵਰ ਵੱਡੇ ਵੱਡੇ ਹਾਥੀ, ਸਾਧਨ, ਰਾਜ ਰੰਗ ਵੱਡਾ ਤੇਰਾ ਕਾਰੋਬਾਰ, ਸੰਪਤੀ। ਤਿਆਗ ਚਲਿਓ ਹੈ ਮੂੜ ਨੰਗ। ਤੇ ਜਿੰਨਾ ਮਰਜ਼ੀ ਕੋਈ ਵੱਡਾ ਹੋਵੇ, ਬਾਦਸ਼ਾਹ ਹੋਵੇ, ਚਾਹੇ ਕੋਈ ਰੰਕ ਹੋਵੇ, ਜਦੋਂ ਇਹ ਸਰੀਰ ਨੇ ਜਾਣਾ ਹੈ, ਕਦੇ ਵੀ ਇਸ ਆਤਮਾ ਦੇ ਨਾਲ ਨਾਮ ਦੀ ਕਮਾਈ ਤੋਂ ਬਿਨਾਂ ਕੋਈ ਅਸਥੂਲ ਵਸਤੂ ਇੱਕ ਸੂਈ ਤੱਕ ਕੋਈ ਨਾਲ ਨਹੀਂ ਲੈ ਕੇ ਜਾ ਸਕਦਾ। ਤਿਆਗ ਚਲਿਓ ਹੈ ਮੂੜ ਨੰਗ, ਭਾਵ ਕਿ ਖਾਲੀ ਹੱਥੀਂ ਤੈਨੂੰ ਸੰਸਾਰ ਤੋਂ ਜਾਣਾ ਪਵੇਗਾ। ਚੋਆ ਚੰਦਨਾ ਦੇਹ ਫੁਲਿਆ। ਜਿਹੜੇ ਤੂੰ ਸਰੀਰ ਨੂੰ ਚੰਦਨ ਲਾਣਾ ਹੈ, ਸੁਗੰਧੀ ਲਾਣਾ ਹੈ, ਸੋਹਣੇ ਸੋਹਣੇ ਵਸਤਰ ਪਹਿਨਣਾ ਹੈ, ਆਪਣੇ ਆਪ ਤੇ ਮਾਣ ਕਿ ਮੈਂ ਬਹੁਤ ਤਕੜਾ ਵਾਂ, ਵੱਡਾ ਵਾਂ, ਸੋਹਣਾ ਵਾਂ ਜਾਂ ਸਿਆਣਾ ਵਾਂ, ਜਿਹਨੂੰ ਤੂੰ ਲੇਪ ਲੇਪ ਕੇ ਰੱਖਣਾ ਹੈ। ਚੋਆ ਚੰਦਨ ਦੇਹ ਫੁਲਿਆ, ਤੂੰ ਆਪਣੀ ਦੇਹ ਨੂੰ ਫੁਲਾਇਆ ਹੋਇਆ ਹੈ, ਸਜਾਇਆ ਹੋਇਆ ਹੈ। ਸੋ ਤਨ ਧਰ ਸੰਗ ਰੁਲਿਆ। ਧਰ ਭਾਵ ਕੀ ਧਰਤੀ, ਉਹਦੇ ਹੁਕਮ ਹੁੰਦਾ ਹੈ। ਇਹ ਸਰੀਰ ਜਿਹੜਾ ਅੱਗ ਦੇ ਨੇੜੇ ਵੀ ਨਹੀਂ ਜਾਂਦਾ, ਮਿੱਟੀ ਨੂੰ ਵੀ ਹੱਥ ਨਹੀਂ ਲਾਉਂਦਾ, ਉਸ ਸਮੇਂ ਦੇ ਇਹੋ ਜਿਹਾ ਗੇੜ ਚੱਲਦਾ ਹੈ, ਸਵਾਸਾਂ ਰੂਪੀ ਜਦੋਂ ਪੂੰਜੀ ਪੂਰੀ ਹੋ ਜਾਂਦੀ ਹੈ, ਇਹ ਸਰੀਰ ਜਿਹਦੇ ਤੇ ਅਸੀਂ ਮਾਣ ਕਰੀ ਬੈਠੇ ਹਾਂ, ਇਹ ਮਿੱਟੀ ਦੇ ਵਿੱਚ ਰੁਲ ਜਾਂਦਾ ਹੈ। ਚੋਆ ਚੰਦਨ ਦੇਹ ਫੁਲਿਆ, ਜਿਹੜੀ ਦੇਹ ਤੇ ਤੂੰ ਮਾਣ ਕੀਤਾ ਹੈ, ਸੋ ਤਨ, ਉਹ ਤੇਰਾ ਤਨ ਧਰ ਸੰਗ ਰੁਲਿਆ, ਇੱਕ ਦਿਨ ਧਰਤੀ ਦੇ ਵਿੱਚ, ਇਸ ਮਿੱਟੀ ਦੇ ਵਿੱਚ ਰੁਲ ਜਾਣਾ ਹੈ। ਮੋਹਿ ਮੋਹਿਆ ਜਾਣੈ ਦੂਰ ਹੈ। ਤੇ ਆਪਾਂ ਦੁਨਿਆਵੀ ਮੋਹ ਦੇ ਵਿੱਚ ਬੱਝੇ ਹੋਏ ਇਹੀ ਸਮਝੀ ਜਾ ਰਹੇ ਹਾਂ ਕਿ ਪਰਮਾਤਮਾ ਦੂਰ ਹੈ। ਮੋਹਿ ਮੋਹਿਆ ਜਾਣੈ ਦੂਰ ਹੈ, ਇਹੀ ਸਾਡੇ ਮਨ ਵਿੱਚ ਗੱਲ ਬੱਝੀ ਹੋਈ ਹੈ ਕਿ ਪਰਮਾਤਮਾ ਸਾਡੇ ਤੋਂ ਵੱਖ ਹੈ, ਦੂਰ ਹੈ, ਕਿਤੇ ਵੱਖਰੀ ਥਾਂ ਤੇ ਟਿਕਾਣੇ ਤੇ ਬੈਠਾ ਹੋਇਆ ਹੈ। ਕਹੋ ਨਾਨਕ ਸਦਾ ਹਦੂਰ ਹੈ। ਤੇ ਗੁਰਬਾਣੀ ਕਹਿ ਰਹੀ ਹੈ ਕਿ ਉਹ ਹਰ ਵੇਲੇ ਸਾਡੇ ਨੇੜੇ ਹੈ, ਸਾਡੇ ਅੰਦਰ ਹੈ। ਜਦੋਂ ਸਾਨੂੰ ਇਸ ਗੱਲ ਦੀ ਸਮਝ ਆ ਗਈ ਕਿ ਉਹ ਪਰਮਾਤਮਾ ਸਾਡੇ ਹਦੂਰ ਹੈ, ਸਾਡੇ ਵਿੱਚ ਹੈ, ਸਾਡੇ ਅੰਗ ਸੰਗ ਹੈ, ਤੇ ਮਨੁੱਖ ਸੁਭਾਇਕ ਹੀ ਹੈ ਕਿ ਚੰਗੇ ਕਰਮਾਂ